ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ ਘਰ ਦੀ ਸਾਫ ਸਫਾਈ ਕਰਨ, ਕਿਉਂਕਿ ਆਪਣੇ ਲੱਗਣੀ ਹੈ ਜੀ ਜੋਤ ਮਾਤਾ ਰਾਣੀ ਦੀ। ਵੈਸੇ ਤਾਂ ਆਪਣਾ ਘਰ ਸਾਫ ਸੁਥਰਾ ਹੀ ਹੁੰਦਾ ਜੀ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਪਾਂ ਕਰਦੇ ਰਹਿੰਦੇ ਹਾਂ, ਪਰ ਥੋੜ੍ਹੀ ਜਿਹੀ ਡੀਪ ਕਲੀਨਿੰਗ ਜ਼ਰੂਰੀ ਹੈ ਜੀ ਤੇ ਘਰ ਦੇ ਵਿੱਚ, ਕਿਉਂਕਿ ਜਦੋਂ ਮਾਤਾ ਰਾਣੀ ਆਉਂਦੀ ਹੈ ਜੀ, ਪਤਾ ਨਹੀਂ ਜੀ, ਦੇਖੋ ਘਰ ਸਾਫ ਸੁਥਰਾ ਹੋਊਗਾ, ਉੱਥੇ ਹੀ ਪਰਮਾਤਮਾ ਆਪਣਾ ਵਾਸ ਕਰਦਾ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਲੱਗੇ ਹੋਏ ਹਾਂ ਜੀ ਜਾਲੇ ਸਾਫ਼ ਕਰਨੇ, ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਪੱਖੇ ਸਾਫ਼ ਕਰੇ। ਏਸੀ ਦਾ ਆਪਾਂ ਨੇ ਛੇੜਿਆ ਨਹੀਂ ਜੀ, ਕਿਉਂਕਿ ਥੋੜ੍ਹਾ ਜਿਹਾ ਉੱਚਾ ਵੀ ਹੈ ਤੇ ਨਾਲੇ ਫਿਰ ਮੇਰੇ ਤੋਂ ਹੁੰਦਾ ਨਹੀਂ ਹੈ ਜੀ ਇਹ। ਲਓ ਜੀ, ਇੱਧਰ ਆਪਾਂ ਨੇ ਸਾਰੇ ਕਿਚਨ ਦੇ ਭਾਂਡੇ ਕੱਢ ਲਏ ਨੇ ਜੀ। ਜ਼ਿਆਦਾਤਰ ਆਪਾਂ ਨੇ ਬਰਤਨ ਨਹੀਂ ਕੀਤੇ, ਆਪਾਂ ਨੇ ਸਿਰਫ ਪਰਦੇ ਧੋਣੇ ਆ, ਚਾਦਰਾਂ ਧੋਣੀਆਂ ਜੀ। ਥੋੜ੍ਹੀ ਜਿਹੀ ਡੀਪ ਜ਼ਿਆਦਾ ਕਲੀਨਿੰਗ ਕਰਨੀ ਹੈ, ਬੈੱਡ ਦੇ ਨੀਚੇ ਤੋਂ ਕਰਨੀ ਸਾਫ਼ ਸਫਾਈ। ਤੇ ਬਾਹਰ ਦੇਖੋ, ਆਪਾਂ ਨੇ ਚਾਦਰਾਂ ਚੁਦਰਾਂ ਸੁੱਕਣੀਆਂ ਪਾਤੀਆਂ ਸੀਗੀਆਂ ਧੋ ਕੇ। ਥੋੜ੍ਹੇ ਜਿਹੇ ਕੱਪੜੇ ਓਵਰ ਸੀਗੇ ਆਪਣੇ ਕੋਲੇ, ਤੇ ਇਸ ਕਰਕੇ ਆਪਾਂ ਨੇ ਛੱਤ ਪਰ ਕੱਪੜੇ ਸੁੱਕਣੇ ਪਾਏ ਵੇ ਆ। ਇਹਦਾ ਮੈਂ ਥੋੜ੍ਹੇ ਜਿਹੇ ਬਸ ਥੋੜ੍ਹਾ ਜਿਹਾ ਪਰਦਾ ਵੀ ਕੀਤਾ ਹੋਇਆ ਤੇ ਨਾਲ ਦੀ ਨਾਲੇ ਆਪਾਂ ਨੇ ਉਹ ਕੀਤਾ ਹੋਇਆ ਜੀ। ਤੇ ਲਓ ਜੀ, ਆਹ ਦੇਖੋ ਸਾਡੇ ਘਰ ਦਾ ਹਾਲ ਹੁਣ ਕੀਤਾ ਹੋਇਆ ਜੀ ਅਸੀਂ। ਇਹ ਆਪਾਂ ਨੇ ਸਾਰੇ ਕਿਚਨ ਦੇ ਭਾਂਡੇ ਭੁੰਡੇ ਜਿਹੜੇ ਵੀ ਹੈ, ਡੱਬੇ ਡੁੱਬੇ ਆਪਾਂ ਨੇ ਸਾਫ਼ ਸੂਫ ਕਰ ਲਏ ਨੇ। ਤੇ ਇੱਧਰ ਆਪਾਂ ਨੇ ਸਾਰੀ ਇੱਧਰ ਕਲੀਨਿੰਗ ਕਰ ਲਈ ਹੈ ਜੀ, ਜਿੰਨੀ ਕੁ ਆਪਾਂ ਤੋਂ ਸਾਫ਼ ਸਫਾਈ ਹੋਈ। ਦੇਖੋ, ਕੋਸ਼ਿਸ਼ ਮੈਂ ਬਹੁਤ ਕੀਤੀ ਹੈ ਤੇ ਨਾਲ ਦੀ ਨਾਲ ਆਪਾਂ ਨੇ ਕਰਿਆ। ਤੇ ਲਓ ਜੀ, ਇੱਧਰ ਵੀ ਆਪਾਂ ਨੇ ਸਾਰੇ ਪਰਦੇ ਵਗੈਰਾ ਚੱਕੇ ਹੋਏ ਨੇ, ਸਾਰਾ ਕੁਛ ਆਪਾਂ ਨੇ ਕਲੀਨ ਕਰਨ ਵਾਸਤੇ। ਮਸ਼ੀਨ ਉੱਧਰ ਆਪਾਂ ਨੇ ਲਾਈ ਹੋਈ ਹੈ ਜੀ, ਤੇ ਜ਼ਿਆਦਾ ਮੇਰੇ ਤੋਂ ਵਿੱਚ ਨਹੀਂ ਦਿਖਾਇਆ ਗਿਆ। ਇੱਧਰ ਆ ਗਈ ਜੀ ਆਪਣੀ ਕਿਚਨ। ਕਿਚਨ ਦੀ ਆਪਾਂ ਨੇ ਟਾਈਲਾਂ ਵਗੈਰਾ ਲਾਉਣੀਆਂ ਹੈ ਜੀ, ਇਸ ਕਰਕੇ ਹੁਣ ਮੈਂ ਵਾਲਪੇਪਰ ਵੀ ਨਹੀਂ ਲਾਇਆ, ਤਾਂ ਕਿ ਵੀ ਹੁਣ ਆਪਾਂ ਕਰ ਲਾਂਗੇ ਜੀ। ਉਸ ਤੋਂ ਬਾਅਦ ਫਿਰ ਚੱਕ ਲਿਆ ਜੀ ਆਪਾਂ ਨੇ ਪਾਈਪ, ਤੇ ਪਾਈਪ ਦੇ ਨਾਲ ਹੀ ਫਿਰ ਧੋਤਾ ਜੀ ਸਾਰਾ ਕੁਛ। ਤੇ ਆਪਣੀ ਆਟੇ ਵਾਲੀ ਢੋਲੀ ਹੈ ਜੀ, ਇਹਨੂੰ ਵੀ ਰੰਗ ਪੇਂਟ ਵਗੈਰਾ ਕਰਨ ਵਾਲਾ, ਦੇਖਦੇ ਹਾਂ ਜੀ, ਜੇ ਦੀਵਾਲੀ ਨੂੰ ਹੋਇਆ ਤਾਂ ਫਿਰ ਆਪਾਂ ਕਰਾਂਗੇ ਜ਼ਰੂਰ ਜੀ। ਦੋ ਆਪਣੇ ਕੋਲੇ ਇਹ ਨੇ ਸਾਰਾ, ਬਾਕੀ ਆਪਾਂ ਨੇ ਬਾਹਰ ਬੂਰ ਤੋਂ ਧੋ ਲਿਆ, ਛੋਟੇ ਛੋਟੇ ਕਲਿੱਪ ਲਏ ਨੇ ਜੀ। ਤੇ ਥੋੜ੍ਹਾ ਜਿਹਾ ਆਪਾਂ ਨੂੰ ਸੀਗਾ ਵੀ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ ਜੀ ਵੀਡੀਓ, ਕਿਉਂਕਿ ਵੀਡੀਓਜ਼ ਮੇਰੀਆਂ ਸਾਰੀਆਂ ਲੇਟ ਹੋਈ ਜਾਂਦੀਆਂ ਨੇ ਇਸ ਕਰਕੇ। ਲਓ ਜੀ, ਇੱਧਰ ਆਪਾਂ ਨੇ ਕਰ ਲਈ ਪੂਰੀ ਕਲੀਨਿੰਗ ਤੇ ਟੈਂਕੀ ਜਿਹੜੀ ਆਪਣੀ ਹੈਗੀ ਦਾਣੇ ਆਟੇ ਵਾਲੀ, ਉਹਨੂੰ ਆਪਾਂ ਚੰਗੇ ਤਰੀਕੇ ਨਾਲ ਸਾਫ਼ ਕਰ ਲਈ। ਇਹ ਸਾਫ਼ ਦੇਖੋ 2-3 ਮਹੀਨੇ ਬਾਅਦ ਮੈਂ ਕਰਦੀ ਹੁੰਦੀ ਹਾਂ ਜੀ। ਜ਼ਿਆਦਾਤਰ ਗੰਦੀ ਤਾਂ ਨਹੀਂ ਹੈਗੀ, ਪਰ ਫਿਰ ਵੀ ਗਰਦ ਵਗੈਰਾ ਪੈ ਜਾਂਦੀ ਹੈ ਜੀ। ਤੇ ਮੈਂ ਜਦੋਂ ਪੋਚਾ ਲਾਉਂਦੀ ਹਾਂ ਕਿਚਨ ਦੀ, ਥੋੜ੍ਹੀ ਜਿਹੀ ਉੱਪਰਲੀਆਂ ਟਾਈਲਾਂ ਸਾਫ਼ ਕਰਦੀ ਹਾਂ ਸਲੇਪ, ਤੇ ਉਦੋਂ ਫਿਰ ਮੈਂ ਥੋੜ੍ਹੀ ਥੋੜ੍ਹੀ ਸੀ ਇਹਨੂੰ ਸਾਫ਼ ਕਰ ਵੀ ਦਿੰਦੀ ਹਾਂ। ਤੇ ਲਓ ਜੀ, ਇਸ ਦੀ ਸਾਫ਼ ਸਫਾਈ ਤੋਂ ਬਾਅਦ ਆਪਾਂ ਨੇ ਫਰਿੱਜ ਵੀ ਧੋ ਲਿਆ ਜੀ। ਫਰਿੱਜ ਦੀ ਆਪਾਂ ਨੇ ਵੀਡੀਓ ਦਿਖਾਈ ਨਹੀਂ ਜੀ, ਇਸ ਕਰਕੇ ਫਰਿੱਜ ਮੈਂ ਸਾਰਾ ਪਾਈਪ ਲਾ ਕੇ ਧੋਤਾ ਸੀਗਾ। ਤੇ ਹੁਣ ਆਪਾਂ ਨੇ ਸਾਰਾ ਇਹਦਾ ਸੁਕਾ ਲਿਆ, ਤੇ ਸੁਕਾਉਣ ਤੋਂ ਬਾਅਦ ਫਿਰ ਆਪਾਂ ਹੁਣ ਕਰਦੇ ਹਾਂ ਇਹਨੂੰ ਫਿੱਟ। ਸਾਰੇ ਫਰਿੱਜ ਨੂੰ ਦੇਖੋ ਕਿੰਨਾ ਕਲੀਨ ਲੱਗਦਾ, ਕਿੰਨਾ ਸਾਫ਼ ਸੁਥਰਾ ਲੱਗਦਾ ਹੈ ਜੀ ਫਰਿੱਜ। ਮੈਨੂੰ ਤਾਂ ਸਾਫ਼ ਸਫਾਈ ਜ਼ਿਆਦਾ ਪਸੰਦ ਹੈ ਜੀ, ਇਸ ਕਰਕੇ। ਤੇ ਲਓ ਜੀ, ਇੱਧਰ ਆਪਾਂ ਲਾਉਂਦੇ ਹਾਂ ਜੀ ਇਹਦਾ ਸਮਾਨ ਜਿਹਾ ਥੋੜ੍ਹਾ ਜਿਹਾ ਉਲਟ ਹੋ ਜਾਂਦਾ ਕਈ ਵਾਰੀ, ਪਤਾ ਨਹੀਂ ਲੱਗਦਾ ਕਿਹੜਾ ਕਿੱਥੇ ਲੱਗਣਾ ਹੈ ਜੀ। ਤੇ ਇਸ ਤਰੀਕੇ ਦੇ ਨਾਲ ਹੁਣ ਆਪਾਂ ਸਾਰਾ ਫਰਿੱਜ ਨੂੰ ਸਾਫ਼ ਕਰਕੇ ਇਸ ਵਿੱਚ ਆਪਾਂ ਸਮਾਨ ਰੱਖਾਂਗੇ। ਪਾਣੀ ਵੀ ਨਹੀਂ ਸੀ ਠੰਡਾ ਦੁਪਹਿਰ ਨੂੰ ਪੀਣ ਨੂੰ, ਇੱਕ ਗਰਮੀ ਬਹੁਤ ਸੀਗੀ, ਕਿਉਂਕਿ ਅੱਜ ਗਰਮੀ ਬਹੁਤ ਸੀਗੀ, ਇਸ ਕਰਕੇ ਆਪਾਂ ਨੇ ਨਹੀਂ ਹੋ ਪਾਇਆ। ਤੇ ਲਓ ਜੀ, ਇੱਧਰ ਆਪਾਂ ਨੇ ਫਰਿੱਜ ਨੂੰ ਕਰਤਾ ਔਨ। ਹੁਣ ਰੱਖਦੇ ਹਾਂ ਇਹਦੇ ਵਿੱਚ ਸਮਾਨ, ਸਟਾਰਟ ਕਰਦੇ ਹਾਂ ਰੱਖਣਾ।
ਤੇ ਵਧੀਆ ਲੱਗਦਾ ਹੈ ਜੀ, ਸੋਹਣਾ ਸਾਫ ਸੁਥਰਾ ਲੱਗਦਾ। ਹੁਣ ਆਪਾਂ ਦੇਖਦੇ ਹਾਂ, ਦੀਵਾਲੀ ਤੱਕ ਕਰਾਂਗੇ ਬਾਕੀ ਦੀ ਸਾਫ ਸਫਾਈ। ਥੋੜ੍ਹਾ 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 ਆਪਾਂ ਰੋਜ਼ ਦੀ ਰੋਜ਼ ਕਰਦੇ ਰਵਾਂਗੇ ਤਾਂ ਥੋੜ੍ਹਾ ਜਿਹਾ ਕਲੀਨ ਰਹਿੰਦਾ ਘਰ। ਤੇ ਲਓ ਜੀ, ਆਪਾਂ ਦੇਖੋ ਬਹੁਤੀਆਂ ਚੀਜ਼ਾਂ ਆਪਾਂ ਬਾਹਰ ਦੀਆਂ ਨਹੀਂ ਵਰਤਦੇ, ਆਪਾਂ ਨੈਚੁਰਲ ਚੀਜ਼ਾਂ ਖਾਂਦੇ ਹਾਂ। ਤੇ ਸਬਜ਼ੀਆਂ ਵਗੈਰਾ ਆਪਣੀਆਂ ਲਿਆਉਣ ਵਾਲੀਆਂ ਸੀਗੀਆਂ, ਇਸ ਕਰਕੇ। ਤੇ ਲਓ ਜੀ, ਹੁਣ ਹੋ ਚੱਲੀ ਸ਼ਾਮ। ਦੇਖੋ, ਸ਼ਾਮ ਤੱਕ ਵੀ ਸਾਡਾ ਇੰਨਾ, ਵਿੱਚ ਨੂੰ ਅਸੀਂ ਚਾਵਲ ਬਣਾ ਕੇ ਖਾਧੇ ਤੇ ਸ਼ਾਮ ਤੱਕ ਵੀ ਸਾਡਾ ਇੰਨਾ ਸਾਰਾ ਖਿਲਾਰਾ ਪਿਆ ਸੀਗਾ, ਬਹੁਤ ਜ਼ਿਆਦਾ। ਤੇ ਹੁਣ ਮੈਂ ਕਰਨ ਲੱਗੀ ਕਿਚਨ ਦੀ ਥੋੜ੍ਹੀ ਜਿਹੀ ਕੁ ਹੋਰ ਸੈਟਿੰਗ। ਤੇ ਕਿਉਂਕਿ ਇੱਧਰ ਦੇਖੋ, ਇੱਧਰਲਾ ਬੈੱਡ ਵੀ ਭਰਿਆ ਪਿਆ ਸਮਾਨ ਦੇ ਨਾਲ, ਛੋਟਾ ਛੋਟਾ ਸਮਾਨ ਬਹੁਤ ਸਾਰਾ ਪਿਆ ਸੀਗਾ, ਇੱਧਰ ਵੀ ਪਿਆ ਸੀਗਾ। ਤੇ ਹੁਣ ਆਪਾਂ ਦੂਸਰਾ ਰੂਮ ਦਿਖਾਉਂਦੇ ਹਾਂ ਤੁਹਾਨੂੰ, ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਉੱਪਰ। ਤੇ ਸਾਰਾ ਸਾਫ ਸਫਾਈ ਕਰਕੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਉੱਪਰ ਨੂੰ ਚੱਲਦੇ ਹਾਂ। ਇੱਧਰ ਬਾਬਾ ਜੀ ਦੀ ਕਲੀਨਿੰਗ ਵੀ ਮੈਂ ਨਹਾ ਕੇ ਕਰੂੰਗੀ। ਤੇ ਇੱਧਰ ਬੈੱਡਰੂਮ ਦੀ ਸਾਫ ਸਫਾਈ ਹੋ ਗਈ, ਥੋੜ੍ਹਾ ਜਿਹਾ ਸਮਾਨ ਮੈਂ ਸੈੱਟ ਕਰਤਾ ਤੇ ਪੋਚਾ ਲਾ ਰਹੀ ਸੀਗੀ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਉੱਪਰ। ਜਿਹੜੇ ਆਪਣੇ ਇੱਧਰ ਚਾਹ ਬਣਾ ਕੇ ਰੱਖੀ ਹੋਈ ਹੈ ਜੀ ਮੈਂ, ਤੇ ਚਾਹ ਦੀ ਥੋੜ੍ਹੀ ਜਿਹੀ ਵੇਟ ਕਰਦੀ ਸੀਗੀ, ਮੈਂ ਕਿਹਾ ਠੰਡੀ ਹੋ ਜਾਏ ਚਾਹ, ਫਿਰ ਆਪਾਂ ਆ ਕੇ ਪੀਂਦੇ ਨੂੰ। ਇੰਨੇ ਮੈਂ ਤੁਹਾਨੂੰ ਉੱਪਰ ਦਾ ਕਲਿੱਪ ਦਿਖਾ ਦੇਵਾਂ। ਦੇਖੋ, ਸ਼ਾਮ ਟਾਈਮ ਹੋ ਗਿਆ ਜੀ ਤੇ ਥੋੜ੍ਹਾ ਥੋੜ੍ਹਾ ਹਨੇਰਾ ਹੋਣਾ ਸਟਾਰਟ ਹੋ ਗਿਆ। ਇੱਧਰ ਆ ਗਏ ਜੀ ਬਾਹਰ। ਆਪਾਂ ਨੇ ਵੇਸਟ ਜੋ ਵੀ ਸੀਗਾ ਆਪਣੇ ਘਰ ਚੋਂ ਬਾਹਰ ਕੱਢਤਾ ਜੀ, ਤਾਂ ਕਿ ਆਪਣਾ ਸਾਫ ਸੁਥਰਾ ਰਵੇ। ਹੁਣ ਆ ਗਏ ਆਪਾਂ ਉੱਪਰ ਤੇ ਟੋਲੀਆਂ ਵਗੈਰਾ ਧੋ ਕੇ ਫਿਰ ਮੈਂ ਛੱਤ ਤੇ ਪਾਈਆਂ ਹੋਈਆਂ ਸੀ, ਉਹ ਮੈਂ ਲੈ ਗਈ ਸੀਗੀ ਨੀਚੇ ਧੋ ਕੇ ਸਵਾਰ ਕੇ ਤੇ ਚੰਗੇ ਤਰੀਕੇ ਦੇ ਨਾਲ। ਤੇ ਲਓ ਜੀ, ਇੰਨੇ ਸਾਰੇ ਕੱਪੜੇ ਸੀਗੇ ਆਪਣੇ, ਤੇ ਅਜੇ ਤਾਂ ਮੈਂ ਅੱਧੇ ਤੋਂ ਵੱਧ ਕੱਪੜੇ ਤਾਰ ਕੇ ਲੈ ਗਈ ਹਾਂ ਜੀ। ਪੱਗਾਂ ਪੁੱਗਾਂ ਵਗੈਰਾ ਜਿਹੜੇ ਆਪਣੇ ਨੈਚੁਰਲ ਕੱਪੜੇ ਸੀਗੇ, ਉਹ ਵੀ ਮੈਂ ਲੈ ਗਈ ਸੀਗੀ। ਤੇ ਲਓ ਜੀ, ਹੁਣ ਇਹ ਦੇਖੋ ਸਾਡੇ ਇੱਧਰ ਗਮਲੇ ਤੇ ਬਹੁਤ ਸੋਹਣੇ ਹਰੇ ਹੋ ਗਏ ਨੇ, ਬਹੁਤ ਸੋਹਣੇ ਲੱਗ ਰਹੇ ਨੇ ਅੱਜ ਕੱਲ੍ਹ। ਇਹਨਾਂ ਨੂੰ ਵੀ ਪੇਂਟ ਵਗੈਰਾ ਕਰਾਂਗੇ ਜੀ। ਦੇਖੋ, ਥੋੜ੍ਹਾ ਥੋੜ੍ਹਾ ਸਮਾਨ ਹੁਣ ਮੇਰੇ ਤੋਂ ਇਕੱਲੀ ਤੋਂ ਨਹੀਂ ਹੁੰਦਾ, ਬਾਕੀ ਚਲੋ ਬਾਬਾ ਜੀ ਦੀ ਕਿਰਪਾ ਹੈ। ਇੱਧਰ ਆਪਾਂ ਨੇ ਸਾਰੇ ਧੋ ਕੇ, ਸਾਡੇ ਸ਼ਹਿਰ ਦਾ ਵਿਊ ਚੈੱਕ ਕਰ ਲਓ। ਹੁਣ ਥੋੜ੍ਹੀ ਥੋੜ੍ਹੀ ਧੁੱਪਾਂ ਘਟਣ ਲੱਗ ਪਈ ਹੈ ਜੀ। ਆ ਗਏ ਆਪਾਂ ਅੰਦਰ, ਨਾਲ ਦੀ ਨਾਲੇ ਮੈਂ ਮੈਟ ਵੀ ਚੱਕ ਲਿਆਈ ਸੀਗੀ, ਕਿਉਂਕਿ ਉੱਪਰ ਚੜ੍ਹ ਕੇ ਉਤਰਨਾ ਹੀ ਬਹੁਤ ਔਖਾ ਹੈ ਜੀ, ਇਸ ਕਰਕੇ। ਤੇ ਲਓ ਜੀ, ਸਾਰੇ ਪਾਸੇ ਆਪਾਂ ਮੈਟ ਵਗੈਰਾ ਵਿਛਾ ਲਈਏ। ਨਾਲ ਨਾਲ ਦੇਖੋ, ਸ਼ਾਮ ਟਾਈਮ ਅਸੀਂ ਇੰਨੇ ਥੱਕ ਗਏ ਸੀਗੇ, ਰਾਤ ਨੂੰ ਫਿਰ ਸਾਡੇ ਤੋਂ ਰੋਟੀ ਵੀ ਨਹੀਂ ਬਣੀ ਤੇ ਫਿਰ ਅਸੀਂ ਬਾਹਰੋਂ ਹੀ ਆਰਡਰ ਕੀਤਾ ਤੇ ਬਾਹਰੋਂ ਹੀ ਮੰਗਾਇਆ ਸਾਰਾ ਹੀ ਖਾਣ ਪੀਣ ਲਈ, ਕਿਉਂਕਿ ਸਾਡੇ ਤੋਂ ਬਸ ਹਿੰਮਤ ਨਹੀਂ ਸੀਗੀ। ਇੱਕ ਦਿਨ 'ਚ ਹੀ ਸਾਰਾ ਕੁਝ ਕੰਪਲੀਟ ਕੀਤਾ। ਫਾਈਨਲੀ ਦੇਖੋ ਜੀ, ਆਪਾਂ ਨੇ ਸਾਰਾ ਕੰਪਲੀਟ ਕਰ ਲਿਆ। ਹੁਣ ਹੋ ਗਈ ਸ਼ਾਮ, ਪਾਠ ਮੈਂ ਕਰ ਲਿਆ ਸੀਗਾ, ਉਸ ਤੋਂ ਬਾਅਦ ਫਿਰ ਸਾਰਾ ਕਲੀਨ ਕੀਤਾ, ਸਾਰੇ ਆਪਾਂ ਨੇ ਕਰ ਲਿਆ ਕੰਪਲੀਟ। ਕੂਲਰ ਨੂੰ ਆਪਾਂ ਬਾਹਰ ਕੱਢ ਦਾਂਗੇ ਜੀ। ਤੇ ਲਓ ਜੀ, ਦੇਖੋ ਲਾਈਟਾਂ ਵਗੈਰਾ ਬਲ ਗਈਆਂ ਨੇ। ਤੇ ਕਿੱਦਾਂ ਲੱਗਿਆ, ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜੀ। ਮੇਰੀ ਮਿਹਨਤ ਬਹੁਤ ਹੈ ਜੀ। ਇੱਧਰ ਮੈਂ ਕੰਪਿਊਟਰ ਔਨ ਕਰ ਲਿਆ, ਦੇਖਦੇ ਹਾਂ ਜੀ, ਕਰਦੇ ਹਾਂ ਜੀ ਹੁਣ ਆਪਾਂ। ਇੱਧਰ ਵੀ ਆਪਾਂ ਨੇ ਚਾਦਰ ਵਿਛਾਤੀ ਬੈੱਡ ਤੇ। ਦੂਸਰੇ ਬੈੱਡ ਤੇ ਮੈਂ ਚਾਦਰ, ਮੈਂ ਕਿਹਾ ਚਲੋ ਸਵੇਰੇ ਵਿਛਾ ਦੂੰਗੀ ਜੀ, ਹੁਣ ਜੋ ਚਾਦਰ ਵਿਛੀ ਹੋਈ ਸੀਗੀ ਉਹੀ ਵਧੀਆ। ਇੱਧਰ ਆਪਾਂ ਨੇ ਪਾਣੀ ਉਬਲਣ ਲਈ ਰੱਖਤਾ, ਸਬਜ਼ੀ ਆਪਣੇ ਕੋਲ ਥੋੜ੍ਹੀ ਜਿਹੀ ਸੀਗੀ ਵੀ, ਇਸ ਕਰਕੇ ਆਟਾ ਮੈਂ ਥੋੜ੍ਹਾ ਜਿਹਾ ਰੱਖਿਆ ਹੋਇਆ ਸੀਗਾ ਬਾਹਰ ਕੱਢ ਕੇ। ਤੇ ਲਓ ਜੀ, ਰਹਿਰਾਸ ਦਾ ਟਾਈਮ ਹੋਇਆ ਵਾ ਤੇ ਬਾਬਾ ਜੀ ਤਰੱਕੀਆਂ ਦੇਣ। ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ, thank you.